ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਸ਼ਮੀਰ ਦੇ ਪੁੰਛ ਇਲਾਕੇ ਦੇ ਵਿੱਚ Pakistan ਵੱਲੋਂ ਗੋਲਾਬਾਰੀ ਕੀਤੀ ਗਈ ਔਰ ਹੈਵੀ ਗੋਲਾਬਾਰੀ ਦੇ ਵਿੱਚ ਉੱਥੇ ਗੁਰਦੁਆਰਾ ਸਾਹਿਬ ਦੀ ਇੱਕ ਦੀਵਾਰ ਢਹਿ ਗਈ ਹੈ ਤੇ ਗੁਰਦੁਆਰਾ ਸਾਹਿਬ ਕਸ਼ਤੀਗ੍ਰਸਤ ਹੋ ਗਏ ਨੇ। ਉੱਥੇ ਦੱਸਿਆ ਗਿਆ ਵੀ ਉੱਥੇ ਦੇ ਜੋ ਮੌਜੂਦ ਲੋਕ ਨੇ, ਉਹਨਾਂ ਨੇ ਦੱਸਿਆ ਵੀ ਇਸ ਹਮਲੇ ਦੇ ਵਿੱਚ ਤਿੰਨ ਸ਼ਖਸ ਔਰ ਇੱਕ ਮਹਿਲਾ ਮਾਰੇ ਗਏ ਨੇ, ਜੋ ਉਹਨਾਂ ਦਾ ਕਹਿਣਾ, ਕਿਉਂਕਿ ਉਹਨਾਂ ਨੂੰ ਜ਼ੇਰੇ ਇਲਾਜ ਹਸਪੀਟਲ ਜਦੋਂ ਲੈ ਕੇ ਜਾਇਆ ਗਿਆ ਤੇ ਉਹਨਾਂ ਵਿੱਚੋਂ ਚਾਰ ਬੰਦਿਆਂ ਦੀ ਡੈਥ ਹੋ ਚੁੱਕੀ। ਲਗਾਤਾਰ, ਕਿਉਂਕਿ ਪੁੰਛ ਇਲਾਕਾ, ਤੁਹਾਨੂੰ ਦੱਸ ਦਈਏ ਵੀ Pakistan ਦਾ ਜਿਹੜਾ ਇਲਾਕਾ ਹੈ, ਉਹ ਪੁੰਛ ਦੇ ਬਹੁਤ ਨੇੜੇ ਹੋ ਜਾਂਦਾ। ਸੋ ਉੱਥੇ ਲਗਾਤਾਰ ਸਵੇਰੇ ਤਿੰਨ ਵਜੇ ਤੋਂ ਜਿਹੜੀ ਆ ਗੋਲੀਬਾਰੀ ਉਹ ਜਾਰੀ ਹੈ ਔਰ ਲਗਾਤਾਰ ਰਾਕਟ ਲਾਂਚਰ ਲਾਈਏ ਜਾਂ ਫਿਰ ਗੋਲਾਬਾਰੀ, ਵੱਡੇ ਰੌਕਟਾਂ ਵੱਲੋਂ ਉੱਥੇ ਗੋਲਾਬਾਰੀ ਕੀਤੀ ਗਈ ਹੈ, ਗੋਲੇ ਦਾਗੇ ਗਏ ਨੇ, ਜਿਹਦੇ ਨਾਲ ਉੱਥੇ ਦੇ ਲੋਕਲ ਸਿਟੀ ਜਿਹੜੀ ਪੁੰਛ ਉਹ 'ਤੇ ਲਗਾਤਾਰ ਹਮਲਾ ਕੀਤਾ ਜਾ ਰਿਹਾ ਔਰ ਲੋਕਲ ਜਿਹੜੇ ਸਿਵਲੀਅਨ ਨੇ ਉਹ ਜ਼ਖਮੀ ਹੋ ਰਹੇ ਨੇ। ਉਹਨਾਂ ਨੂੰ ਤੁਹਾਨੂੰ ਤਸਵੀਰਾਂ ਵਿੱਚ ਲਗਾਤਾਰ ਤੁਸੀਂ ਦੇਖਿਆ ਜਾ ਸਕਦਾ ਵੀ ਲੋਕ ਸਟ੍ਰੈਚਰਾਂ ਦੇ ਉੱਤੇ ਜਿਹੜੇ ਲੋਕ ਜ਼ਖਮੀ ਹੋ ਗਏ ਨੇ, ਉਹਨਾਂ ਨੂੰ ਹਸਪਤਾਲ ਦੇ ਵਿੱਚ ਲੈ ਕੇ ਆਇਆ ਜਾ ਰਿਹਾ ਹੈ, ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ। ਪਰ Pakistan ਵੱਲੋਂ ਲਗਾਤਾਰ ਹਲੇ ਵੀ ਗੋਲਾਬਾਰੀ ਜਾਰੀ ਹੈ। ਲਗਾਤਾਰ ਉਹ ਨੁਕਸਾਨ ਕਰਨ ਦੇ ਲਈ ਭਾਰਤ ਦੇ ਵਿੱਚ ਗੋਲੇਬਾਰੀ ਦਾਗ ਰਿਹਾ ਔਰ ਹਰ ਤਰ੍ਹਾਂ ਦੀ ਉਹ ਕੋਸ਼ਿਸ਼ ਕਰ ਰਿਹਾ ਵੀ ਇੱਥੇ ਜਿਹੜੇ ਲੋਕ ਨੇ ਉਹਨਾਂ ਨੂੰ ਨੁਕਸਾਨ ਪਹੁੰਚਾਇਆ ਜਾਵੇ। ਬਾਕੀ ਜਿੱਥੋਂ ਤੱਕ ਸਾਨੂੰ ਜਾਣਕਾਰੀ ਪਤਾ ਲੱਗੀ ਹੈ ਵੀ ਇੱਕ ਰਾਗੀ ਸਾਹਿਬਾਨ ਦੀ ਇਹਦੇ ਵਿੱਚ ਡੈਥ ਹੋ ਚੁੱਕੀ ਹੈ ਔਰ ਬਾਕੀ ਲੋਕ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਜ਼ੇਰ ਇਲਾਜ ਹਸਪਤਾਲ ਦੇ ਵਿੱਚ ਲਿਆਇਆ ਗਿਆ ਔਰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤਾਂ ਕਿ ਉਹਨਾਂ ਦਾ ਇਲਾਜ ਸਹੀ ਢੰਗ ਨਾਲ ਹੋ ਸਕੇ। ਸੋ Pakistan ਵੱਲੋਂ ਲਗਾਤਾਰ ਗੋਲਾਬਾਰੀ ਜਾਰੀ ਹੈ। ਕਿ ਅੱਗੇ ਅਪਡੇਟ ਤੁਹਾਡੇ ਨਾਲ ਆਉਂਦੀ ਰਹੇਗੀ, ਉਹ ਤੁਹਾਡੇ ਨਾਲ ਸਾਂਝੀ ਕਰਦਾ ਰਹਾਂਗੇ। ਇੱਦਾਂ ਦੀ ਅਪਡੇਟ ਲਈ ਜੁੜੋ city home news ਦੇ ਨਾਲ। ਧੰਨਵਾਦ।